ਪਰ ਇੱਕ ਉਹ ਦੌਰ ਸੀ ਜਦੋਂ ਅਹ, ਜਿਹਨੂੰ ਕਹਿੰਦੇ ਗੁਰੂਜਨ ਮਿਊਜ਼ਿਕ ਡਾਇਰੈਕਟਰ, ਤੁਹਾਡੇ ਵਰਗੇ ਮਿਊਜ਼ਿਕ ਡਾਇਰੈਕਟਰ ਸੀ, ਤੇ ਉਦੋਂ ਸਿੰਗਰ ਜਿਹੜਾ ਸੀ ਉਹ ਮਿਊਜ਼ਿਕ ਡਾਇਰੈਕਟਰ ਦੇ ਹਿਸਾਬ ਨਾਲ ਚੱਲਦਾ ਸੀ।
ਜੀ।
ਅੱਜ ਕੱਲ ਮਿਊਜ਼ਿਕ ਡਾਇਰੈਕਟਰ ਕਹਿ ਲਓ ਜਾਂ ਬਾਕੀ ਸਭ ਚੀਜ਼ਾਂ ਕਹਿ ਲਓ, ਉਹ ਸਿੰਗਰ ਦੇ ਹਿਸਾਬ ਨਾਲ ਚੱਲਦੀਆਂ ਨੇ।
ਜੀ।
ਤੁਹਾਨੂੰ ਲੱਗਦਾ ਕਿ ਇਹ ਮਿਊਜ਼ਿਕ ਇੰਡਸਟਰੀ ਦੀ ਤਰੱਕੀ ਹੈ ਜਾਂ ਉਹ ਢਲਾਨ ਵੱਲ ਜਾ ਰਹੀ?
ਨਹੀਂ ਨਹੀਂ ਇਹ ਕੋਈ ਤਰੱਕੀ ਨਹੀਂ ਹੈ। ਦੇਖੋ, ਉਦੋਂ ਔਰ ਅੱਜ ਦੇ ਵਿੱਚ ਫਰਕ ਕੀ ਹੈ, ਇਹ ਬੜਾ ਵੱਡਾ ਸਵਾਲ ਹੈ। ਫਰਕ ਇਹ ਹੈ ਕਿ ਉਦੋਂ, ਮੈਂ ਆਪਣੀ ਗੱਲ ਕਰਦਾ, ਹੋਰਾਂ ਦੀ ਨਹੀਂ, ਮੈਂ ਆਪਣੀ ਗੱਲ ਕਰਦਾ ਕਿ ਜੋ ਇਮਾਨਦਾਰੀ ਸਾਡੇ ਅੰਦਰ ਸੀ, ਉਹ ਗਾਣੇ ਦੇ ਅੰਦਰ ਨਜ਼ਰ ਆਉਂਦੀ ਸੀ।
ਹੂੰ
ਅੱਜ ਗਾਣੇ ਸੁਣ ਲਈਏ, ਉਹਦੇ ਚ ਇਮਾਨਦਾਰੀ ਨਹੀਂ ਨਜ਼ਰ ਆਉਂਦੀ।
ਹੂੰ
ਫਿਰ ਜਨੂਨ, ਪਾਗਲਪਨ, ਇਸ਼ਕ, ਮੈਨੂੰ ਤਾਂ ਕਦੇ ਕਿਸੇ ਦੇ ਗਾਣੇ 'ਚ ਇਸ਼ਕ ਨਹੀਂ ਦਿਖਾਈ ਦਿੱਤਾ, ਪਾਗਲਪਨ ਨਹੀਂ ਦਿਖਾਈ ਦਿੱਤਾ।
ਹੂੰ
ਔਰ ਮੈਂ ਐਡਾ ਪਾਗਲ ਸੀ ਕਿ Gurdas Maan ਸਾਹਿਬ ਦਾ ਮੈਂ ਗਾਣਾ ਕੀਤਾ, ਇਹ ਸਿਫਤਾਂ ਮੁਟਿਆਰ ਦੀਆਂ, ਐਚ ਐਮ ਵੀ ਦੀ ਗੱਲ ਹੈ। ਸਵੇਰ ਤੋਂ ਸ਼ਾਮ ਹੋ ਗਈ, ਰਾਤ ਹੋ ਗਈ, ਕਿਉਂਕਿ ਉਦੋਂ ਮਿਊਜ਼ੀਸ਼ੀਅਨਾਂ ਨੂੰ ਸ਼ਿਫਟ ਨਹੀਂ ਸੀ ਮਿਲਦੀ, ਪਰ Song payment ਹੁੰਦੀ ਸੀ।
ਹੂੰ
ਜੇ ਗਾਣਾ ਨਹੀਂ ਹੋਇਆ, ਰਾਤ ਦੇ ਨੌ ਵੱਜ ਗਏ, ਗਾਣਾ ਹੋਇਆ ਨਹੀਂ, ਮਿਊਜ਼ੀਸ਼ੀਅਨ ਖਾਲੀ ਜਾਣਗੇ, ਇੱਕ ਪੈਨੀ ਨਹੀਂ ਮਿਲੇਗੀ। ਉਹ ਹੁਣ ਜਦੋਂ ਸਾਰਾ ਗਾਣਾ ਬੜਾ ਅੱਛਾ ਗਾਣਾ, ਜਦੋਂ ਉਹਦੀ ਕ੍ਰਾਸ ਤੋਂ ਮੁੜ ਕੇ ਵਾਪਸ ਆਣ, ਮੁਟਿਆਰ ਦੀਆਂ ਇਹ ਉਹ ਇਸ ਤਰ੍ਹਾਂ ਕਰਕੇ ਉੱਥੇ ਥੋੜਾ ਜਿਹਾ ਬੇਸੁਰਾਪਨ ਆ ਜਾਏ।
ਹੂੰ
ਇੱਕ ਦੋ ਵਾਰ ਹੋਇਆ, ਉਹ ਫਿਰ ਮਾਨ ਸਾਹਿਬ ਜ਼ਿਆਦਾ ਕੌਨਸ਼ੀਅਸ ਹੋ ਗਏ, ਉਹ ਬਾਰ-ਬਾਰ ਹੋਣ ਲੱਗ ਗਿਆ। ਅਲਟੀਮੇਟਲੀ ਦੇਖ ਦੇਖ ਕੇ ਅਸੀਂ ਰਾਤ ਨੂੰ ਅੱਠ ਨੌ ਵਜੇ ਜਾ ਕੇ ਗਾਣਾ ਓਕੇ ਕਰਤਾ ਕਿ ਚਲੋ ਓਕੇ ਹੈ। ਪਰ ਮਾਨ ਸਾਹਿਬ ਵੀ ਮੇਰੇ ਮੂੰਹ ਵੱਲ ਦੇਖ ਰਿਹਾ ਵੀ ਇਹਨਾਂ ਨੇ ਬੜੇ ਬੇਮਨ ਨਾਲ ਓਕੇ ਕੀਤਾ ਗਾਣਾ। ਸਮਝ ਉਹ ਵੀ ਰਹੇ ਹੈ, ਇਹ ਥੋੜੀ ਉਹਨਾਂ ਨੂੰ ਪਤਾ ਨਹੀਂ ਹੈ। ਮੈਂ ਵੀ ਸਮਝ ਰਿਹਾ ਵੀ ਇਹ ਹੁਣ ਕੌਨਸ਼ੀਅਸ ਹੋ ਗਿਆ ਉਸ ਜਗ੍ਹਾ ਤੇ ਨਾ। ਉਹ ਪਹਿਲਾਂ ਹੀ ਤੁਹਾਨੂੰ ਹੋ ਜਾਂਦਾ ਨਾ, ਜਿਵੇਂ ਕੋਈ ਕਹਿੰਦੇ ਨਾ ਉਹ ਥੱਲੇ ਖਾਈ ਵੱਲ ਦੇਖ ਕੇ ਡਰ ਲੱਗਦਾ, ਉਹੀ ਗੱਲ ਹੈ।
ਹੂੰ ਹੂੰ
ਉਹਨਾਂ ਨੂੰ ਜਦੋਂ ਉਹ ਲਾਈਨ ਆਵੇ, ਪਹਿਲੇ ਹੀ ਕੌਨਸ਼ੀਅਸ ਹੋ ਜਾਣ ਵੀ ਫੇਰ ਬੇਸੁਰੀ ਨਾ ਹੋ ਜਾਵੇ, ਉਹ ਹੋ ਜਾਵੇ। ਮੈਂ ਉਸ ਦਿਨ ਯਕੀਨ ਮੰਨਣਾ ਸਾਰੀ ਰਾਤ ਨਹੀਂ ਸੁੱਤਾ। ਮੈਂ ਕਿਹਾ ਨਹੀਂ ਯਾਰ, ਐਵੇਂ ਤਾਂ ਗਾਣਾ ਨਹੀਂ ਜਾਣਾ, ਹੁਣ ਦੁਬਾਰਾ ਵੀ ਨਹੀਂ ਕਰ ਸਕਦੇ, ਕਰੀਏ ਕੀ? ਫਿਰ ਰਾਤ ਨੂੰ ਇੱਕ ਆਈਡੀਆ ਸੋਚਿਆ, ਮੇਰੇ ਕੋਲ ਘਰ ਸੁਰਮੰਡਲ ਹੋਇਆ ਕਰਦਾ ਸੀ। ਅਗਲੇ ਦਿਨ ਸਵੇਰੇ ਮੈਂ ਉਹ ਲੈ ਕੇ ਆਇਆ, ਉਹਨੂੰ ਰਾਤ ਨੂੰ ਹੀ ਪਹਿਲੇ ਮੈਂ ਸਭ ਟਿਊਨਿੰਗ ਵਿਊਨਿੰਗ ਕਰਕੇ ਤੇ ਰੱਖਤਾ ਬਈ ਫਾਈਨ ਫਾਈਨ ਟਿਊਨਿੰਗ ਜਿਹੜੀ ਹੈ ਉਹ ਸਟੂਡੀਓ ਕਰ ਲਵਾਂਗੇ।
ਹੂੰ
ਉਹ ਕਰਕੇ ਅਗਲੇ ਦਿਨ ਆ ਕੇ ਉਹ ਗਾਣਾ ਪਲੇ ਕਰਕੇ ਦੂਜੇ ਟੇਪ ਰਿਕਾਰਡਰ ਤੇ ਉਹਨੂੰ ਟ੍ਰਾਂਸਫਰ ਕਰ ਰਿਹਾ ਤੇ ਮਾਈਕ ਲਗਾ ਕੇ ਉਹ ਜਿੱਥੇ ਉਹ ਜਗ੍ਹਾ ਆਉਂਦੀ ਸੀ ਉਹਦੇ ਉੱਪਰ ਮੈਂ ਉਹ ਸੁਰਮੰਡਲ ਪਾਤਾ,
ਕਵਰ ਹੋ ਗਈ।
ਉਹ ਉਹ ਜਿਹੜੀ ਜਗ੍ਹਾ ਸੀ ਸਪਰੈਸ ਕਰਤੀ ਤੇ ਮੈਂ ਬੜਾ ਖੁਸ਼, ਬਹੁਤ ਬਹੁਤ ਵਧੀਆ ਹੋ ਗਿਆ, ਪਤਾ ਹੀ ਨਹੀਂ ਚੱਲੇ।
ਹੂੰ ਹੂੰ
ਅਗਲੇ ਦਿਨ ਫਿਰ ਰਿਕਾਰਡਿੰਗ ਸੀ, ਮਾਨ ਸਾਹਿਬ ਆਏ ਤੇ ਉਹਨਾਂ ਦਾ ਫਿਰ ਮੂੰਹ ਢਿੱਲਾ ਜਿਹਾ, ਤੇ ਮੈਨੂੰ ਕਹਿੰਦੇ ਆ ਗਾਣਾ ਠੀਕ ਨਹੀਂ ਹੋਇਆ ਨਾ ਕੱਲ। ਮੈਂ ਕੌਣ ਕਹਿੰਦਾ ਠੀਕ ਨਹੀਂ ਹੋਇਆ? ਨਹੀਂ ਨਹੀਂ ਨਹੀਂ, ਤੁਹਾਡਾ ਮੂਡ ਵੀ ਠੀਕ ਨਹੀਂ ਸੀ। ਮੈਂ ਕਿਹਾ ਤੂੰ ਤੁਸੀਂ ਗਾਣਾ ਸੁਣ ਕੇ ਦੇਖੋ ਯਾਰ, ਕਮਾਲ ਕਰਦੇ ਹੋ, ਉਹਨਾਂ ਨੂੰ ਨਹੀਂ ਪਤਾ ਮੈਂ ਕੀ ਕਰ ਚੁੱਕਿਆ।
ਹੂੰ
ਉਸ ਤੋਂ ਬਾਅਦ ਜਦੋਂ ਗਾਣਾ ਸੁਣਾਇਆ ਮੈਂ, ਉਹ ਹੈਰਾਨ ਹੱਕੇ ਬੱਕੇ, ਕਹਿੰਦੇ ਇਹ ਕਮਾਲ ਕਿਵੇਂ ਹੋ ਗਿਆ?
ਹੂੰ
ਮੈਂ ਕਿਹਾ ਮੈਂ ਸਾਰੀ ਰਾਤ ਨਹੀਂ ਸੁੱਤਾ, ਇਹ ਸੋਚਦਾ ਰਿਹਾ। ਇਹ ਪਾਗਲਪਨ ਕਿਸ 'ਚ ਹੈ ਅੱਜ ਕੱਲ੍ਹ?
ਬਿਲਕੁਲ, ਔਰ ਸ਼ਿੱਦਤ।
ਨਹੀਂ ਹੈ। ਉਹ ਜਨੂਨ ਕਿਸ 'ਚ ਹੈ? ਨਹੀਂ ਹੈ। ਉਹ ਇਮਾਨਦਾਰੀ ਕਿਸ 'ਚ ਹੈ? ਬੇਸੁਰਾ ਹੋ ਗਿਆ, ਹੋ ਗਿਆ, ਮੈਂ ਕੀ ਲੈਣਾ, ਸਮਝੇ ਨਾ?
ਬਿਲਕੁਲ।
ਬਦਨਾਮੀ ਹੋਏਗੀ ਸਿੰਗਰ ਦੀ ਹੋਏਗੀ ਨਹੀਂ। ਫਿਰ ਮਿਊਜ਼ਿਕ ਡਾਇਰੈਕਟਰ ਕਿਹੜੀ ਗੱਲ ਦਾ ਜੇ ਸਿੰਗਰ ਬੇਸੁਰਾ ਗਾ ਗਿਆ? ਫਿਰ ਉਹ ਉਹ ਯੁੱਗ ਸੀ ਜਦੋਂ ਇਹ ਕੰਪਿਊਟਰ ਨਹੀਂ ਸੀ, ਜਦੋਂ ਪਿਚ ਕੰਟਰੋਲਰ ਨਹੀਂ ਸੀ ਹੁੰਦੇ।
ਹੂੰ
ਲਾਈਵ ਹੈ, ਜੋ ਕੁਝ ਤੁਸੀਂ ਗਾਤਾ ਬਸ ਉਹੀ ਛਪਣਾ, ਉਹੀ ਰਿਕਾਰਡ ਹੋਣਾ।
ਹੂੰ।
ਤੁਸੀਂ ਅੱਜ ਤਾਂ ਤੁਸੀਂ ਕਿਸੇ ਨੂੰ ਵੀ ਗਵਾ ਕੇ ਪਿਚ ਕਰੈਕਟਰ ਲਗਾ ਕੇ ਸੁਰ ਚ ਕਰ ਲਓ, ਉਦੋਂ ਨਹੀਂ ਸੀ ਹੁੰਦਾ।